ਇਹ ਵੀਡੀਓ ਹੈ ਲੁਧਿਆਣਾ ਦੇ ਨਿਊ ਮਾਡਲ ਟਾਊਨ ਇਲਾਕੇ ਦੀ, ਜਿੱਥੇ ਕਿ ਹੱਥਾਂ ਦੇ ਵਿੱਚ ਚੂੜਾ ਪਾਈ ਇੱਕ ਮਹਿਲਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੀ ਹੈ ਤੇ ਇਹ ਇਕੱਲੀ ਨਹੀਂ ਹੈ, ਇਸ ਦੇ ਨਾਲ ਇਸ ਦਾ ਇੱਕ ਸਹਿਯੋਗੀ ਵੀ ਹੈ। ਇਲਾਕੇ ਦੇ ਵਿੱਚ ਲੱਗੇ cctv ਦੇ ਵਿੱਚ ਸਾਰੀ ਫੁਟੇਜ ਕੈਦ ਹੋ ਗਈ ਕਿ ਕਿੰਜ ਇੱਕ ਚੂੜੇ ਵਾਲੀ ਮਹਿਲਾ ਆਉਂਦੀ ਹੈ ਤੇ ਪਹਿਲਾਂ activa ਨੂੰ ਚਾਬੀ ਲਾ ਕੇ ਦੇਖਦੀ ਹੈ। ਜਦੋਂ ਉਸ activa ਨੂੰ ਚਾਬੀ ਨਹੀਂ ਲੱਗਦੀ ਤਾਂ ਇੱਕ ਹੋਰ activa ਦੇ ਉੱਤੇ ਚਾਬੀ ਟਰਾਈ ਕਰਦੀ ਹੈ ਤੇ ਚਾਬੀ ਲੱਗ ਜਾਣ ਤੇ ਆਪਣੇ ਸਾਥੀ ਨੂੰ ਬਿਠਾ ਕੇ ਕਿੰਜ ਫਰਾਰ ਹੋ ਜਾਂਦੀ ਹੈ। ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਤੇ ਇਹ ਘਟਨਾ ਜਿਸ ਸਥਾਨ ਤੇ ਹੋਈ ਹੈ, ਉਸ ਤੋਂ ਪੁਲਿਸ ਚੌਂਕੀ ਕੋਚਰ ਮਾਰਕੀਟ ਕਰੀਬ ਚਾਰ ਸੌ ਮੀਟਰ ਦੀ ਦੂਰੀ ਤੇ ਹੀ ਹੈ ਤੇ activa ਘਰ ਦੇ ਬਾਹਰ ਖੜੀ ਸੀ, ਜਿਸ ਨੂੰ ਕਿ ਮਹਿਲਾ ਚੁਰਾ ਕੇ ਲੈ ਗਈ ਹੈ। ਜਾਣਕਾਰੀ ਦੇ ਅਨੁਸਾਰ ਭਾਜਪਾ ਨੇਤਾ ਰਾਜਨ ਨੇ ਕਿਹਾ ਹੈ ਕਿ ਉਹ ਮਾਡਲ ਟਾਊਨ ਦੇ ਵਿੱਚ ਰਹਿੰਦਾ ਹੈ ਤੇ ਕਿਸੇ ਕੰਮ ਦੇ ਲਈ ਘਰ ਵਾਪਸ ਆਇਆ ਸੀ ਤੇ ਜਦੋਂ ਉਸਨੇ activa ਘਰ ਦੇ ਬਾਹਰ ਪਾਰਕ ਕੀਤੀ ਤਾਂ ਕੁਝ ਦੇਰ ਬਾਅਦ ਉਹ ਵਾਪਸ ਜਾਣ ਲੱਗਿਆ ਤਾਂ activa ਗਾਇਬ ਮਿਲੀ। ਉਹਨਾਂ ਨੇ ਪਹਿਲਾਂ ਤਾਂ ਰੌਲਾ ਪਾਇਆ ਤੇ ਆਸ-ਪਾਸ ਪੁੱਛਿਆ, ਪਰ activa ਦਾ ਕੁਝ ਵੀ ਨਹੀਂ ਪਤਾ ਲੱਗਿਆ ਤੇ ਜਦੋਂ cctv ਦੇਖਿਆ ਗਿਆ ਤਾਂ ਉਸ ਦੇ ਵਿੱਚ ਇਹ ਵੱਡਾ ਖੁਲਾਸਾ ਹੋਇਆ ਹੈ। ਦੇਖੋ ਇਸ ਵਿੱਚ ਕਿੰਜ ਇੱਕ ਨਵ ਵਿਆਹੁਤਾ, ਜੋ ਕਿ ਹੱਥਾਂ ਦੇ ਵਿੱਚ ਚੂੜਾ ਪਾਇਆ ਹੋਇਆ ਹੈ, activa ਲੈ ਕੇ ਫਰਾਰ ਹੋ ਜਾਂਦੀ ਹੈ ਤੇ ਉਸ ਦੇ ਨਾਲ ਉਸ ਦਾ ਇੱਕ ਸਾਥੀ ਵੀ ਹੁੰਦਾ ਹੈ।
ਮੈਂ ਤਾਂ ਇਸ ਗੱਲ ਤੋਂ ਹੈਰਾਨ ਹੈਗਾ ਵੀ ਹੁਣ ਚੂੜੇ ਵਾਲੀਆਂ ਵੀ ਚੋਰੀਆਂ ਕਰਨ ਲੱਗ ਗਈਆਂ ਨੇ, ਨਵੀਆਂ ਵਿਆਹੀਆਂ ਵੀ ਚੋਰੀ ਕਰਨ ਲੱਗ ਗਈਆਂ ਨੇ। ਹੈਰਾਨਗੀ ਵਾਲੀ ਗੱਲ ਹੋ ਗਈ। ਪਹਿਲੇ ਕਦੇ ਨਹੀਂ ਏਦਾਂ ਦੇਖਿਆ ਵੀ ਕਦੇ ਚੂੜੇ ਵਾਲੀਆਂ ਜਾਂ ਕੋਈ ਲੜਕੀਆਂ ਵੀ ਚੋਰੀ ਕਰਦੀਆਂ activa।
ਕਿੰਨੇ
ਪਹਿਲੀ ਵਾਰ ਤਾਂ ਦੇਖਿਆ ਕੇਸ ਹੋਇਆ ਵਾ।
ਲ- ਲੱਗਦਾ ਮੈਂ ਕਿੰਨੇ ਕੁ ਦੀ ਦੀ activa ਕੇ ਇਹ activa ਕਿੰਨੇ ਦੀ ਕੀਮਤ ਹੋਣੀ ਹੁਣ ਲਗਭਗ?
ਹਾਂਜੀ, ਕੀਮਤ ਉਹਦੀ ਹੁਣ ਅੱਜ ਨਵੀਂ activa lakh ਰੁਪਏ ਦੀ ਹੋਈ ਪਈ ਹੈ, ਚਾਰ ਪੰਜ ਸਾਲ ਪੁਰਾਣੀ ਹੈ, ਚਾਲੀ ਪੰਜਾਹ ਹਜ਼ਾਰ ਦੀ ਤਾਂ ਹੋਏਗੀ।
ਹਾਂ, ਚਲੋ ਦੁੱਖ ਤੇ ਹੈਗਾ ਨਾ ਤੁਹਾਡੀ activa ਦਾ।
ਉਹ 'ਚ ਨੁਕਸਾਨ ਹੁੰਦਾ, ਦੁੱਖ ਤਾਂ ਹੁੰਦਾ ਹੀ ਜੀ, ਚੀਜ਼ ਜਾਂਦੀ ਹੈ, ਚੀਜ਼ਾਂ ਕਿਹੜੀਆਂ ਰੋਜ਼ ਰੋਜ਼ ਬਣਦੀਆਂ ਨੇ।
ਚਲੋ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਨਾ ਰੋ।
ਮੈਂ ਰਾਜਨ ਸ਼ਰਮਾ ਜੀ, ਭਾਰਤੀ ਜਨਤਾ ਪਾਰਟੀ ਤੋਂ।
ਹਾਂਜੀ, ਭਾਰਤੀ ਜਨਤਾ ਪਾਰਟੀ ਤੋਂ।
ਹਾਂਜੀ ਹਾਂਜੀ,
ਕੀ ਉਹਦਾ ਭਾਰਤੀ ਜਨਤਾ ਪਾਰਟੀ?
ਮੈਂ ਵਰਕਰ ਹਾਂ ਪਾਰਟੀ ਦਾ ਜੀ।
ਠੀਕ ਹੈ, ਬੀਜੇਪੀ ਦੇ ਆਗੂ ਹੋ।
ਹਾਂਜੀ ਹਾਂਜੀ, ਬੀਜੇਪੀ ਵਾਲਾ। ਉਹ ਕੱਲ੍ਹ ਗਿਆਰਾਂ ਵੱਜ ਕੇ ਚਾਲੀ ਕੁ ਮਿੰਟ 'ਤੇ ਮੇਰੇ ਆਪਣਾ activa ਖੜ੍ਹਾ ਸੀ ਬਾਹਰ, ਇੱਕ ਲੜਕਾ ਅਤੇ ਲੜਕੀ ਆਏ ਨੇ, ਲੜਕੀ ਦੇ ਹੱਥ 'ਤੇ ਚੂੜਾ ਪਾਇਆ ਹੋਇਆ ਵਾ ਅਤੇ ਮੈਂ ਪੌਣੇ ਬਾਰਾਂ ਬਾਹਰ ਆਇਆ ਅਤੇ ਮੈਨੂੰ ਸਕੂਟਰ ਨਹੀਂ ਨਜ਼ਰ ਆਇਆ ਮੇਰਾ ਉੱਥੇ ਖੜ੍ਹਾ activa blue ਰੰਗ ਦਾ। ਅਤੇ ਮੈਂ ਜਦੋਂ ਸੀ ਸੀ ਟੀ ਵੀਜ਼ ਦੇਖੀਆਂ, ਫੋਟੋਜ਼ ਦੇਖੀਆਂ ਅਤੇ ਗਿਆਰਾਂ ਵੱਜ ਕੇ ਬਿਆਲੀ ਮਿੰਟ 'ਤੇ ਇੱਕ ਲੜਕੀ ਨੂੰ ਲੜਕੇ ਨੇ ਚਾਬੀ ਪਕੜਾਈ ਹੈ ਅਤੇ ਉਹਨੇ ਚਾਬੀ ਲਗਾਈ ਹੈ ਅਤੇ ਚਾਬੀ ਲੱਗ ਗਈ ਮੇਰੇ activa ਨੂੰ।
ਹੂੰ
ਉਹਨੇ ਸਟਾਰਟ ਕੀਤਾ ਅਤੇ ਦਸ ਵੀਹ ਕਦਮਾਂ ਦਾ ਲੜਕਾ ਪਹਿਲੇ ਅੱਗੇ ਜਾ ਕੇ ਖੜ੍ਹ ਗਿਆ।
ਹੂੰ
ਉਹਨੇ ਜਾ ਕੇ ਆਪਣੇ ਲੜਕੇ ਨੂੰ ਨਾਲ ਬਿਠਾਇਆ ਅਤੇ activa ਲੈ ਕੇ ਫਰਾਰ ਹੋ ਗਈ ਉੱਥੇ।
ਹੂੰ।
ਅਤੇ
ਤੇ ਕਿੰਨਾ ਸਮਾਂ ਲਾਇਆ ਉਹਨਾਂ ਨੇ activa ਚੋਰੀ ਕਰਨ ਨੂੰ?
ਸਮੇਂ ਲੱਗੇ ਹੀ ਕੋਈ ਨਹੀਂ ਗਾ। ਉਹਨੇ ਚੋਰ ਕੀ ਹੋਣੀ ਉਹਨਾਂ ਕੋਲ ਜਿਹੜੀ ਹੁੰਦੀ activa ਦੀ ਕੋਈ ਉਹਨਾਂ ਕੋਲ, ਉਹਨੇ ਆਈ ਹੈ ਜਦੇ ਕੀ ਲਗਾਈ, ਚਾਬੀ ਲੱਗ ਗਈ ਉਹਨੂੰ। ਅਤੇ ਹੱਥ 'ਚ ਉਹਨੇ ਚੂੜਾ ਪਾਇਆ ਹੋਇਆ ਵਾ, ਜਿਵੇਂ ਨਵਾਂ ਵਿਆਹ ਹੋਇਆ ਹੁੰਦਾ ਕਿਸੇ ਕਪਲ ਦਾ।
ਤੇ ਕਿੱਦਾਂ ਲੱਗਦਾ ਨਵੀਂ ਨਵੀਂ ਵਿਆਹੀ ਜੋੜੀ ਸੀ, ਨਵੀਂ ਵਿਆਹੀ ਜੋੜੀ ਸੀ।
ਨਵੀਂ ਵਿਆਹੀ ਜੋੜੀ ਸੀ ਬਿਲਕੁਲ। ਮੇਰੇ ਤੋਂ ਪਿੱਛੇ ਪਹਿਲੇ ਇੱਕ ਉਹਨੇ ਉਹਨਾਂ ਹੋਰ ਕਿਸੇ activa 'ਤੇ ਟਰਾਈ ਕੀਤੀ ਗਲੀ ਦੇ ਵਿੱਚ, ਉਹਨਾਂ ਕੋਲੋਂ ਖੁੱਲ੍ਹਿਆ ਨਹੀਂ ਅਤੇ ਥੋੜ੍ਹੀ ਦੇਰ ਬਾਅਦ ਫਿਰ ਉਹ ਜਦੋਂ ਅੱਗੇ ਨੂੰ ਵੀਹ ਪੰਜਾਹ ਕਦਮ ਵਧੇ ਅਤੇ ਮੇਰੇ ਘਰ ਤੱਕ ਆ ਗਏ ਅਤੇ ਮੇਰੇ ਘਰ ਦੇ ਬਾਹਰ ਖੜ੍ਹੇ ਸੀ, ਜਿੱਦਾਂ ਰੂਟੀਨ 'ਚ ਖੜ੍ਹਾ ਹੁੰਦਾ ਵਾ।
ਹੂੰ ਠੀਕ ਹੈ, ਤੇ ਲੱਗਦਾ ਵੀ ਲੋਕਾਂ ਨੂੰ ਡੋਟ ਬਣਾਵੇ, ਸ਼ੱਕ ਬਣਾਵੇ ਵੀ ਨਵੀਂ ਵਿਆਹੀ ਜੋੜੀ ਹੈ, ਵੀ ਲੱਗਦਾ ਵੀ ਚਾਬੀ ਲਾਈ ਤੇ ਸ਼ੂ ਮੰਤਰ।
ਹਾਂ, ਆ ਪਤਾ ਹੀ ਨਹੀਂ ਲੱਗਿਆ, ਇੱਦਾਂ ਲੱਗ ਹੀ ਨਹੀਂ ਰਿਹਾ ਵੀ ਚੋਰ ਹੈਗੇ, ਐਂ ਲੱਗਿਆ ਵੀ ਜਿਵੇਂ ਕੋਈ ਆਪਣਾ ਹੀ activa ਲੈ ਕੇ ਜਾ ਰਿਹਾ ਵਾ, ਕਿਸੇ ਨੂੰ ਡਾਊਟ ਹੀ ਨਹੀਂ ਹੋਇਆ। ਵੈਸੇ ਵੀ ਉਸ ਟਾਈਮ ਤੇ ਕੋਈ ਹੈ ਨਹੀਂ ਸੀਗਾ।
ਤੇ activa ਲੜਕੀ ਚਲਾ ਕੇ ਲੈ ਕੇ ਗਈ ਹੈ?
ਲੜਕੀ ਚਲਾ ਕੇ ਲੈ ਕੇ ਗਈ ਜੀ, ਫੋਟੋਜ਼ ਹੈਗੀਆਂ, ਵੀਡੀਓ ਹੈਗੀ ਹੈ।
ਤੇ ਕਿੰਨੀ ਕੁ ਉਮਰ ਲੱਗਦੀ ਹੈ? ਲੱਗਦਾ ਵੀ ਵੀ ਨਵਾਂ ਨਵੀਂ ਵਿਆਹੀ ਜੋੜੀ ਸੀ?
ਛੋਟੀ ਉਮਰ ਦੀ, ਵੀਹ ਬਾਈ ਸਾਲ ਦੀ ਲੱਗਦੀ ਜੀ ਲੜਕੀ।
ਅੱਛਾ, ਲੱਗਦਾ ਵੀ ਜਿਹੜੀ ਇਹ ਲੋਕ ਕਰਦੇ ਵੀ ਨਸ਼ੇ ਦੇ ਕਾਰਨ ਜਾਂ?
ਹਾਂ, ਨਸ਼ਾ ਵਧਿਆ ਹੈ, ਨਸ਼ੇ ਕਰਕੇ ਹੀ ਚੋਰੀਆਂ ਹੋ ਰਹੀਆਂ ਜ਼ਿਆਦੀਆਂ ਤੇ ਆਪਣੀ ਨਸ਼ੇ ਦੀ ਪੂਰਤੀ ਕਰਨ ਵਾਸਤੇ ਹੀ ਇਹ ਚੀਜ਼ਾਂ ਸਾਰੀਆਂ ਹੋ ਰਹੀਆਂ। activa ਚੋਰੀ ਹੋ ਰਹੇ, ਮੋਟਰਸਾਈਕਲ ਚੋਰੀ ਹੋ ਰਹੇ, ਬਹੁਤ ਬੁਰਾ ਹਾਲ ਹੈ।
ਸਰ, ਇਹ ਕਾਫੀ ਸਮਾਂ ਭਾਜਪਾ ਦੇ ਵਿੱਚ ਵੀ ਤੁਸੀਂ ਜ਼ਿੰਮੇਵਾਰੀ ਨਿਭਾਈ ਹੈ, ਬੀਜੇਪੀ ਤੋਂ ਲੀਡਰ ਵੀ ਹੋ ਤੁਸੀਂ, ਤੇ ਕੀ ਕਿਹੜੇ ਏਰੀਆ 'ਚ ਰਹਿੰਦੇ ਹੋ, ਕੀ ਅਹੁਦਾ ਤੁਹਾਡੇ ਕੋਲ?
ਮੈਂ ਵਾਰਡ ਨੰਬਰ ਬਹੱਤਰ 'ਚ ਰਹਿੰਦਾ ਵਾਂ ਜੀ, ਭਾਜਪਾ ਦਾ ਵਰਕਰ ਹੈਗਾ ਵਾਂ, ਨਿਊ ਮਾਡਲ ਟਾਊਨ ਰਿਹਾਇਸ਼ ਆ ਸਾਡੀ।
ਹੂੰ ਹੂੰ ਅੱਛਾ, ਬੀਜੇਪੀ ਤੋਂ ਬਿਲੋਂਗ ਕਰਦੇ ਹੋ?
ਹਾਂਜੀ ਹਾਂਜੀ।
ਅੱਛਾ, ਕੰਪਲੇਂਟ ਕਰਾਈ ਜੀ ਰੂਲ ਥਾਣੇ?
ਮੈਂ ਪੁਲਿਸ ਚੌਂਕੀ ਕੋਚਰ ਮਾਰਕੀਟ ਕੰਪਲੇਂਟ ਦਿੱਤੀ ਹੋਈ ਹੈ ਉੱਥੇ ਇੰਚਾਰਜ।
ਅੱਛਾ, ਇੰਚਾਰਜ ਸਾਹਿਬ ਨਾਲ ਹੋਈ ਹੈ ਕੰਪਲੇਂਟ?
ਹਾਂ ਹਾਂਜੀ ਹਾਂਜੀ ਹੋਈ।
ਕੀ ਕਿਹਾ, ਕੀ ਭਰੋਸਾ ਦਿੱਤਾ ਉਹਨਾਂ ਨੇ?
ਉਹਨਾਂ ਨੂੰ ਅੱਜ ਫੋਟੋਜ਼ ਦਿੱਤੀਆਂ ਸਾਰੀਆਂ, ਉਹ ਇਨਵੈਸਟੀਗੇਸ਼ਨ ਕਰ ਰਹੇ ਆ, ਕੋਸ਼ਿਸ਼ ਕਰ ਰਹੇ ਕਹਿੰਦੇ ਅਸੀਂ।
ਲੱਗਦਾ ਵਿਆਹ ਵੀ ਉਹਨਾਂ ਨੂੰ ਦੱਸਿਆ ਵੀ ਚੂੜੇ ਵਾਲੀ?
ਹਾਂ, ਸਾਰਾ ਦਿੱਤੀਆਂ, ਫੋਟੋਜ਼ ਦਿੱਤੀਆਂ ਉਹਨਾਂ ਨੂੰ, ਵੀਡੀਓ ਦਿੱਤੀਆਂ।
ਲੱਗਦਾ ਚੂੜੇ ਵਾਲੀ ਭਾਬੀਆਂ ਵੀ ਮਸ਼ਹੂਰ ਹੋਣਗੀਆਂ।
ਡੈਫੀਨੇਟਲੀ।
ਠੀਕ ਹੈ, ਤੇ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਵੀ ਅੱਜ ਕੱਲ੍ਹ ਵਿਸ਼ਵਾਸ ਕਰਨਾ ਚਾਹੀਦਾ ਵੀ ਚੂੜੇ ਵਾਲੀਆਂ ਤੋਂ ਵੀ?
ਹਾਂ, ਉਹ ਅੱਜ ਕੱਲ੍ਹ ਵਿਸ਼ਵਾਸ ਨੂੰ ਚੋਰਾਂ ਦੇ ਉੱਤੇ ਕਾਹਦਾ ਵਿਸ਼ਵਾਸ ਹੈ, ਕੋਈ ਵੀ ਕਰ ਸਕਦਾ। ਮੈਂ ਹੈਰਾਨਗੀ ਵਾਲੀ ਗੱਲ ਹੈ ਵੀ ਜਿਵੇਂ ਲੜਕੀ ਇੱਕ ਚੂੜੇ ਵਾਲੀ ਚੋਰੀ ਕਰਕੇ ਲੈ ਕੇ ਗਈ ਹੈ।
ਹੂੰ।
ਮੈਂ ਤਾਂ ਪਹਿਲਾ ਕੇਸ ਹੀ ਦੇਖਿਆ ਵੀ ਲੜਕੀ ਵੀ activa ਚੱਕ ਰਹੀ ਹੈ, ਇਨ ਕੇਸ ਤਾਂ ਲੜਕੇ ਹੀ ਚੱਕਦੇ ਦੇਖੇ ਨੇ।
ਤੇ ਚੌਂਕੀ ਕਿੰਨੀ ਕੁ ਦੂਰੀ ਤੇ ਹੈ ਭਾਜੀ ਉਹ ਤੋਂ?
ਚੌਂਕੀ ਤਾਂ ਚਾਰ ਸੌ ਮੀਟਰ ਦੇ ਚੌਂਕੀ ਕੋਈ ਜ਼ਿਆਦਾ ਦੂਰ ਤਾਂ ਹੈ ਨਹੀਂ ਕਿ।
ਅੱਛਾ, ਚਾਰ ਸੌ ਮੀਟਰ ਦੇ।
ਹਾਂ, ਕੈਮਰੇ ਲੱਗਿਆ, ਉਹਨਾਂ ਕੋਈ ਡਰ ਨਹੀਂ, ਖੌਫ ਨਹੀਂ ਜਾਂ ਕੋਈ ਉਹਨਾਂ ਨੇ ਮੂੰਹ ਤੇ ਕੁਛ ਨਹੀਂ ਬੰਨਿਆ, ਕੋਈ ਕੱਪੜਾ ਨਹੀਂ ਲਪੇਟਿਆ। ਲੜਕਾ ਵੀ ਉੱਦਾਂ ਹੀ ਹੈ ਤੇ ਲੜਕੀ ਵੀ ਬੜੇ ਆਰਾਮ ਨਾਲ ਤਿਆਰ ਸ਼ਿਆਰ ਹੈ ਜਿਵੇਂ ਹੁੰਦਾ। ਹਾਂ ਨਾ ਕੁਝ ਆਪਣਾ ਚੌਂਕੀ ਕੋਚਰ ਮਾਰਕੀਟ,
ਚੌਂਕੀ ਕੋਚਰ ਮਾਰਕੀਟ ਦੇ ਨਜ਼ਦੀਕ ਥਾਣਾ? ਠੀਕ ਹੈ ਜੀ, ਥਾਣਾ ਪੰਜ ਨੰਬਰ।
ਥਾਣਾ ਪੰਜ ਨੰਬਰ।
City home news ਦੇ ਲਈ ਅਮਿਤ ਥਾਪਰ ਦੀ ਰਿਪੋਰਟ।